ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ sakhi ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚੰਗੇ ਲੋਕਾਂ ਨੂੰ ਉਜੜ ਜਾਓ ਤੇ ਬੁਰੇ ਲੋਕਾਂ ਨੂੰ ਵਸਦੇ ਰਹੋ, ਇਹ ਵਚਨ ਕਿਉਂ ਕੀਤੇ? ਅੱਜ ਆਪਾਂ ਜਾਣਾਂਗੇ ਜੀ sakhi ਦੇ ਵਿੱਚ। ਤੇ ਆਓ ਸੰਗਤ ਜੀ, ਹੁਣ ਆਪਾਂ ਸੁਣਦੇ ਹਾਂ ਜੀ sakhi. ਕਿਸੇ ਪਿੰਡ ਵਿੱਚ ਉਦਾਸੀਆਂ ਵੇਲੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਆਪਣੀ ਸਿੱਖਿਆ ਦੀ ਵਿਚਾਰਧਾਰਾ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਠਹਿਰੇ, ਪਰ ਉਸ ਪਿੰਡ ਦੇ ਲੋਕਾਂ ਨੇ ਕੋਈ ਵੀ ਤਵੱਜੋ ਨਹੀਂ ਦਿੱਤੀ ਅਤੇ ਆਪਣੀਆਂ ਮਨਮਤ ਝੂਠੇ ਕਰਮਕਾਂਡ, ਮੂਰਤੀ ਪੂਜਾ ਇਤਿਆਦਿਕ ਵਿੱਚ ਉਲਝੇ ਰਹੇ ਅਤੇ ਗੁਰੂ ਜੀ ਦੀ ਸਿੱਖਿਆ ਵੱਲ ਕੋਈ ਵੀ ਧਿਆਨ ਨਾ ਦਿੱਤਾ ਅਤੇ ਮੰਦਾ ਬੋਲਿਆ। ਵਾਪਸੀ ਵੇਲੇ ਗੁਰੂ ਜੀ ਉਹਨਾਂ ਦੇ ਪਿੰਡ ਵਾਸੀਆਂ ਨੂੰ ਵਸਦੇ ਰਹੋ ਦੀ ਅਸੀਸ ਦਿੱਤੀ। ਫਿਰ ਦੂਜੇ ਸਮੇਂ ਗੁਰੂ ਨਾਨਕ ਦੇਵ ਜੀ ਇੱਕ ਹੋਰ ਪਿੰਡ ਗਏ, ਜਿੱਥੇ ਆਪ ਦਾ ਬਹੁਤ ਮਾਨ ਸਤਿਕਾਰ ਹੋਇਆ ਅਤੇ ਗੁਰੂ ਜੀ ਦੀਆਂ ਸਿੱਖਿਆਵਾਂ ਨੂੰ ਧਿਆਨ ਨਾਲ ਸੁਣਿਆ, ਮੰਨਿਆ ਤੇ ਉਸ ਤੇ ਚੱਲਣ ਦੀ ਹਾਮੀ ਭਰੀ ਅਤੇ ਖੁਸ਼ੀ-ਖੁਸ਼ੀ ਉੱਥੋਂ ਗੁਰੂ ਜੀ ਨੂੰ ਵਿਦਾ ਕੀਤਾ। ਗੁਰੂ ਜੀ ਉਸ ਪਿੰਡ ਤੋਂ ਬਾਹਰ ਨਿਕਲੇ ਤੇ ਉਜੜ ਜਾਓ ਦੀ ਅਰਦਾਸ ਕੀਤੀ। ਇਹ ਸਭ ਨਾਲ ਚੱਲਦੇ ਹੋਏ ਭਾਈ ਮਰਦਾਨਾ ਜੀ ਨੇ ਦੇਖਿਆ ਅਤੇ ਗੁਰੂ ਜੀ ਨੂੰ ਪੁੱਛਿਆ ਕਿ ਆਪ ਮੰਦੇ ਲੋਕਾਂ ਨੂੰ ਵਸਦੇ ਰਹੋ ਅਤੇ ਚੰਗੇ ਲੋਕਾਂ ਨੂੰ ਉਜੜ ਜਾਓ ਕਿਉਂ ਕਿਹਾ? ਜਵਾਬ ਵਿੱਚ ਗੁਰੂ ਜੀ ਨੇ bachan ਸਨ ਕਿ ਮੰਦੇ ਲੋਕ ਆਪਣੀ ਬੁਰਾਈ ਕਾਰਨ ਇੱਥੇ ਹੀ ਵਸਦੇ ਰਹਿਣ ਤਾਂ ਬੁਰਿਆਈ ਹੋਰ ਅੱਗੇ ਨਾ ਫੈਲੇ, ਇੱਥੇ ਹੀ ਖਤਮ ਹੋ ਜਾਵੇ ਅਤੇ ਚੰਗੇ ਲੋਕ ਇਸ ਕਰਕੇ ਉੱਜੜ ਜਾਣ ਤਾਂ ਕਿ ਉਹਨਾਂ ਦੀ ਚੰਗਿਆਈ ਚਾਰੇ ਦਿਸ਼ਾਵਾਂ ਤੱਕ ਫੈਲ ਸਕੇ। ਇਸ ਕਰਕੇ ਹੀ ਗੁਰੂ ਨਾਨਕ ਦੇਵ ਜੀ ਨੇ ਬੁਰੇ ਲੋਕਾਂ ਨੂੰ ਵਸਦੇ ਰਹੋ ਅਤੇ ਚੰਗੇ ਲੋਕਾਂ ਨੂੰ ਉੱਜੜ ਜਾਓ, ਇਹ ਵਚਨ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।